ਆਖਿਰਕਾਰ ਕਿਉਂ ਸੋਸ਼ਲ ਮੀਡੀਆ ਉੱਤੇ ਟ੍ਰੈਂਡ ਕਰ ਰਿਹਾ ਹੈ Boycott Maldives? Bollywood ਦੇ ਤਮਾਮ ਸਿਤਾਰੇ ਇਸ ਮੁਹਿੰਮ 'ਚ ਹੋ ਚੁੱਕੇ ਨੇ ਸ਼ਾਮਿਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰ ਰਹੇ ਹਾਂ Bollywood ਦੀ। ਦਰਅਸਲ Bollywood ਦੇ ਐਕਟਰ ਸਲਮਾਨ ਖਾਨ, ਅਕਸ਼ੇ ਕੁਮਾਰ, ਐਕਟਰੈਸ ਜਾਨਵੀ ਕਪੂਰ, ਸਾਰਾ ਅਲੀ ਖਾਨ ਤੇ ਹੋਰ Bollywood ਦੇ ਤਮਾਮ ਸਿਤਾਰਿਆਂ ਦੇ ਵੱਲੋਂ ਮਾਲਦੀਵਸ ਦਾ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਗਿਆ। ਉਹ Boycott Maldives ਦੀ ਮੁਹਿੰਮ ਦੇ ਵਿੱਚ ਸ਼ਾਮਿਲ ਹੋ ਗਏ ਨੇ। ਗੱਲ ਕਰੀਏ ਇਹਨਾਂ ਦੀ ਤਾਂ ਅਕਸਰ ਅਸੀਂ ਦੇਖਦੇ ਹਾਂ ਕਿ Bollywood ਦੀਆਂ ਐਕਟ੍ਰੈਸਿਸ ਤੇ Bollywood ਦੇ ਐਕਟਰ ਜੋ ਨੇ ਮਾਲਦੀਵਸ ਦੇ ਵਿੱਚ ਆਪਣੀ ਵਕੇਸ਼ਨਸ ਇੰਜੋਏ ਕਰਨ ਜਾਂਦੇ ਆ ਤੇ ਬਹੁਤ-ਬਹੁਤ ਸੋਹਣੀਆਂ ਲੋਕੇਸ਼ਨਸ ਤੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਤਸਵੀਰਾਂ ਸਾਂਝੀਆਂ ਕਰਦੇ ਨੇ। ਪਰ ਹੁਣ ਇਹਨਾਂ ਦੇ ਵੱਲੋਂ ਜੋ ਆ Boycott Maldives ਦਾ ਐਲਾਨ ਕਰ ਦਿੱਤਾ ਗਿਆ। ਪਰ ਇਸ ਦੇ ਵਿੱਚ ਵਜ੍ਹਾ ਕੀ ਹੈ, ਕਿਉਂ ਐਲਾਨ ਕੀਤਾ ਗਿਆ, ਇਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਦਰਅਸਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲ ਹੀ 'ਚ ਲਕਸ਼ਦੀਪ ਦਾ ਦੌਰਾ ਕਰਨ ਪਹੁੰਚੇ ਸੀਗੇ। ਇਸ ਯਾਤਰਾ ਨੇ ਯਾਤਰੀਆਂ ਵਿੱਚ ਭਾਰਤੀ ਟਾਪੂ ਪ੍ਰਤੀ ਦਿਲਚਸਪੀ ਪੈਦਾ ਕਰ ਦਿੱਤੀ ਸੀ। ਆਪਣੀ ਯਾਤਰਾ ਦੌਰਾਨ ਪੀਐਮ ਮੋਦੀ ਨੇ ਲਕਸ਼ਦੀਪ ਦੇ ਸੁੰਦਰ ਬੀਚਾਂ ਦਾ ਦੌਰਾ ਕੀਤਾ। ਇੰਨਾ ਹੀ ਨਹੀਂ, ਉਹਨਾਂ ਨੇ ਸਮੁੰਦਰ ਵਿੱਚ ਸਨੋਰਕਲਿੰਗ ਵੀ ਕੀਤੀ ਅਤੇ ਆਪਣੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਸਾਂਝੀਆਂ ਕੀਤੀਆਂ, ਜੋ ਕਿ ਕਾਫੀ ਜ਼ਿਆਦਾ ਵਾਇਰਲ ਹੋ ਗਈਆਂ ਸੀ। ਪਰ ਇਹਨਾਂ ਤਸਵੀਰਾਂ ਤੋਂ ਬਾਅਦ ਸ਼ੁਰੂ ਹੋਈ ਸੀ ਕੰਟਰੋਵਰਸੀ। ਦਰਅਸਲ ਮਾਲਦੀਵ ਦੇ ਕੁਝ ਅਧਿਕਾਰੀਆਂ ਦੇ ਵੱਲੋਂ, ਕੁਝ ਲੀਡਰਸ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਕੁਝ ਕਮੈਂਟਸ ਕੀਤੇ ਗਏ, ਟਵੀਟ ਕੀਤੇ ਗਏ, ਜਿਸ ਤੋਂ ਬਾਅਦ ਦੱਸ ਦਈਏ ਕਿ ਮਾਲਦੀਵ ਦੇ ਮੰਤਰੀ ਮਰੀਅਮ ਸ਼ਿਓਨਾ ਨੇ ਪ੍ਰਧਾਨ ਮੰਤਰੀ ਮੋਦੀ ਦੀ ਐਕਸ ਉੱਤੇ ਲਕਸ਼ਦੀਪ ਫੇਰੀ ਦਾ ਮਜ਼ਾਕ ਉਡਾਇਆ ਸੀ ਅਤੇ ਵਿਜ਼ਿਟ ਮਾਲਦੀਵਸ ਰਾਹੀਂ ਸੈਲਾਨੀਆਂ ਨੂੰ ਆਪਣੇ ਦੇਸ਼ ਦਾ ਦੌਰਾ ਕਰਨ ਦੇ ਲਈ ਉਤਸ਼ਾਹਿਤ ਕੀਤਾ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਟਵੀਟ ਨੂੰ ਡਿਲੀਟ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਮਾਲਦੀਵ ਦੇ ਕੁਝ ਹੋਰ ਲੋਕਾਂ ਨੇ ਵੀ ਉਹਨਾਂ ਦੀਆਂ ਪੋਸਟਾਂ ਉੱਤੇ ਇੰਡੀਅਨਸ ਵਿਰੁੱਧ ਨਸਲੀ ਅਤੇ ਅਪਮਾਨਜਨਕ ਟਿੱਪਣੀਆਂ ਕੀਤੀਆਂ। ਇਸ ਤੋਂ ਬਾਅਦ ਮਾਲਦੀਵ ਦੇ ਖਿਲਾਫ ਬਾਈਕਾਟ ਮੁਹਿੰਮ ਲਈ ਇੱਕ ਆਨਲਾਈਨ ਕਾਲ ਕੀਤੀ ਗਈ ਅਤੇ ਕੁਝ ਇੰਡੀਅਨ ਫੇਮਸ ਸੈਲੀਬ੍ਰਿਟੀਜ਼ ਦੇ ਵੱਲੋਂ ਇਸ ਮੁਹਿੰਮ ਦਾ ਹਿੱਸਾ ਲਿਆ ਗਿਆ, ਜਿਸ ਤੋਂ ਬਾਅਦ Bollywood ਐਕਟਰ ਸਲਮਾਨ ਖਾਨ ਇਸ ਮੁਹਿੰਮ 'ਚ ਸ਼ਾਮਿਲ ਹੋ ਗਏ। ਉਹਨਾਂ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲਕਸ਼ਦੀਪ ਦੇ ਸੁੰਦਰ, ਸਾਫ਼ ਅਤੇ ਅਦਭੁਤ ਬੀਚਾਂ ਦੇ ਦੇਖਣਾ ਬਹੁਤ ਵਧੀਆ ਲੱਗਾ। ਸਭ ਤੋਂ ਚੰਗੀ ਗੱਲ ਇਹ ਹੈ ਕਿ ਇਹ ਸਾਡੇ ਭਾਰਤ ਦੇ ਵਿੱਚ ਹੈ। ਇਸ ਤੋਂ ਬਾਅਦ ਅਕਸ਼ੇ ਕੁਮਾਰ ਵੀ ਇਸ ਮੁਹਿੰਮ 'ਚ ਸ਼ਾਮਿਲ ਹੋਏ ਨੇ ਤੇ ਉਹਨਾਂ ਨੇ ਟਵੀਟ ਕੀਤਾ ਕਿ ਇਹ ਹੈਰਾਨੀਜਨਕ ਹੈ ਕਿ ਮਾਲਦੀਵ ਉਹ ਥਾਂ ਹੈ ਜਿੱਥੇ ਸਭ ਤੋਂ ਵੱਧ ਭਾਰਤੀ ਜਾਂਦੇ ਨੇ। ਅਸੀਂ ਆਪਣੇ ਗੁਆਂਢੀਆਂ ਪ੍ਰਤੀ ਚੰਗੇ ਹਾਂ, ਪਰ ਅਸੀਂ ਅਜਿਹੀ ਬੇਲੋੜੀ ਨਫ਼ਰਤ ਨੂੰ ਕਿਉਂ ਬਰਦਾਸ਼ਤ ਕਰੀਏ? ਇਸ ਦੇ ਨਾਲ ਹੀ ਆਕਾਸ਼ ਚੋਪੜਾ, ਜੋ ਕਿ ਭਾਰਤੀ ਕ੍ਰਿਕਟਰ ਨੇ, ਉਹ ਵੀ ਇਸ ਮੁਹਿੰਮ 'ਚ ਸ਼ਾਮਿਲ ਹੋਏ ਤੇ ਉਹਨਾਂ ਨੇ ਟਵੀਟ ਕੀਤਾ ਕਿ ਇਹ ਹੁਣ ਸਾਡੇ ਭਾਰਤੀਆਂ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਸਮਝਦਾਰੀ ਨਾਲ ਚੋਣ ਕਰੀਏ। ਤੇ ਇਸ ਤੋਂ ਬਾਅਦ ਦੱਸ ਦਈਏ ਕਿ ਸਾਰਾ ਅਲੀ ਖਾਨ, ਜਾਨਵੀ ਕਪੂਰ ਵਰਗੇ ਸਿਤਾਰਿਆਂ ਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਮਾਲਦੀਵ ਬਾਈਕਾਟ ਇਨਡਾਇਰੈਕਟਲੀ ਜੋ ਸੀਗਾ ਤਸਵੀਰਾਂ ਸਾਂਝੇ ਕੀਤੀਆਂ ਤੇ ਲਕਸ਼ਦੀਪ ਦੇ ਲਈ ਉਹਨਾਂ ਨੇ ਆਪਣੀ ਜੋ ਇੰਡੀਅਨਸ ਆ ਉਹਨਾਂ ਨੂੰ ਉਤਸ਼ਾਹਿਤ ਕੀਤਾ। ਤੁਹਾਡੇ ਇਸ ਵੀਡੀਓ ਨੂੰ ਲੈ ਕੇ, ਇਸ Boycott Maldives ਨੂੰ ਲੈ ਕੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।